ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਕਵਰੇਜ ਕਰਨ ਲਈ Khanna ਵਿਖੇ ਪਹੁੰਚੇ ਹੋ। ਜੀ ਆਇਆਂ ਨੂੰ, welcome. ਅੱਜ ਬੜੇ ਹੀ ਇੱਕ ਸੈਂਸਿਟਿਵ, ਇੰਪੋਰਟੈਂਟ ਤੇ ਇੱਕ ਸਮਝ ਲਓ ਬੜੇ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਸਾਲ ਦੋ ਹਜ਼ਾਰ ਬਾਈ ਤੋਂ ਪਹਿਲਾਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਚੱਲਦੀ ਸੀ ਔਰ ਸਾਡੇ ਇਸ ਹਲਕੇ Khanna ਦੇ ਵਿੱਚ ਜਿਹੜੀ ਨੁਮਾਇੰਦਗੀ ਕਰਦੇ ਸੀ ਪੁਰਾਣੇ ਉਰੇ ਦੇ ਸਾਬਕਾ ਐਮ ਐਲ ਏ ਗੁਰਕੀਰਤ ਸਿੰਘ ਕੋਟਲੀ, ਜੋ ਕਿ ਸਰਦਾਰ ਬੇਅੰਤ ਸਿੰਘ ਜੀ ਦੇ ਪੋਤੇ ਨੇ, ਉਹ ਉਰੋਂ ਨੁਮਾਇੰਦਗੀ ਕਰਦੇ ਸੀ। ਉਹਨਾਂ ਦੇ ਰਾਜਕਾਲ ਦੇ ਟਾਈਮ ਦੇ ਵਿੱਚ ਪੰਜਾਬ ਨਿਰਮਾਣ ਪ੍ਰੋਗਰਾਮ ਦੇ ਅਧੀਨ ਇੱਕ ਕਰੋੜ ਰੁਪਏ ਦੀ ਰਾਸ਼ੀ ਆਈ ਸੀ ਵੀਹ ਪਿੰਡਾਂ ਦੇ ਵਿੱਚ। ਵੀਹ ਪਿੰਡਾਂ ਦੇ ਵਿੱਚ ਇਹ ਜਿਹੜੀਆਂ ਸੀ ਸੋਲਰ ਲਾਈਟਾਂ ਲੱਗਣੀਆਂ ਸੀ। ਉਹ ਵੀਹ ਪਿੰਡ ਕਿਹੜੇ ਸੀ, ਮੈਂ ਤੁਹਾਨੂੰ ਬੋਲ ਕੇ ਉਹਨਾਂ ਦੇ ਨਾਂ ਦੱਸਣਾ ਚਾਹੁੰਦਾ। ਲਿਬੜਾ, ਬੀਜਾ, ਕੌੜੀ, ਘੁੰਗਰਾਲੀ, ਨਸਰਾਲੀ, ਰੋਣੋ ਕਲਾਂ, ਰਸੂਲੜਾ, ਇਕਲਾਹਾ, ਮਾਜਰੀ, ਨਰੈਣਗੜ੍ਹ, ਕੰਮਾ, ਤੁਰਮਰੀ, ਹੋਲ, ਮਹਿੰਦੀਪੁਰ, ਇਸ਼ਨਪੁਰ, ਬੀਬੀਪੁਰ, ਰੋਣੋ ਖੁਰਦ ਤੇ ਚੱਕਸਰਾਏ, ਕੋਟ ਮੰਡਿਆਲਾ ਐਂਡ ਲਾਸਟ ਸੀ ਪੰਜਰੁੱਖਾ। ਇਹ ਟੋਟਲ ਵੀਹ ਪਿੰਡ ਨੇ। ਇਹ ਵੀਹ ਪਿੰਡਾਂ ਦੇ ਬਿੱਲ ਨੇ ਮੇਰੇ ਹੱਥਾਂ 'ਚ ਸੋਲਰ ਲਾਈਟਾਂ ਦੇ। ਬੜਾ ਵੱਡਾ ਅੱਜ ਇਹਨਾਂ ਦਾ ਘਪਲਾ, ਇਹਨਾਂ ਦੀ ਅੱਜ ਵੱਡੀ ਕਰਤੂਤ ਹੈ ਜਿਹੜੀ ਉਹ ਅੱਜ ਨਸ਼ਰ ਕਰਨ ਜਾ ਰਹੇ ਹਾਂ ਅੱਜ ਪੂਰੇ ਪੰਜਾਬ ਦੇ ਅੱਗੇ, ਵੀ ਇਹ ਕਿਵੇਂ ਲੋਕਾਂ ਦੀ ਕਮਾਈ ਨੂੰ ਇਹ ਠੱਗਦੇ ਰਹੇ ਨੇ, ਕਿਵੇਂ ਇਹਨਾਂ ਦੇ ਨਾਲ ਫਿਰਦੇ ਜਿਹੜਾ ਇੱਕ ਗੈਂਗ ਸੀ ਇਹਨਾਂ ਦਾ, ਜਿਹੜਾ ਇਹਨਾਂ ਦੇ ਗੱਡੀਆਂ 'ਚ ਬਹਿੰਦਾ ਸੀ, ਉਹ ਕਿਸ ਤਰੀਕੇ ਦੇ ਨਾਲ ਇਹ ਇਸ ਮਤਲਬ ਕਿ ਸਾਰੇ ਸਿਸਟਮ ਦੇ ਵਿੱਚ ਇਹਨਾਂ ਨੇ ਕਿਵੇਂ ਲੋਕਾਂ ਦਾ ਪੈਸਾ ਲੁੱਟਿਆ। ਹੁਣ ਇਹ ਗੱਲ ਸ਼ੁਰੂ ਕਿੱਥੋਂ ਹੋਈ? ਗੱਲ ਸ਼ੁਰੂ ਹੋਈ ਕਿ ਇੱਕ ਸਰਦਾਰ ਸੰਤੋਖ ਸਿੰਘ ਬੈਨੀਪਾਲ ਨੇ, ਇਹ ਪਿੰਡ ਰੋਣੋ ਖੁਰਦ ਦੇ ਵਾਸੀ ਨੇ, ਇਹਨਾਂ ਨੇ ਇੱਕ ਸ਼ਿਕਾਇਤ ਪਾਈ ਕਿ ਵੀਹ ਪਿੰਡਾਂ ਦੇ ਵਿੱਚ ਜਿਹੜਾ ਇੱਕ ਕਰੋੜ ਰੁਪਏ ਦੀ ਰਾਸ਼ੀ ਆਣੀ ਸੀ ਪੰਜਾਬ ਲੋਕ ਨਿਰਮਾਣ ਦੇ ਪ੍ਰੋਗਰਾਮ ਦੇ ਤਹਿਤ ਸੋਲਰ ਲਾਈਟਾਂ ਲਈ, ਵੀ ਉਹ ਲਾਈਟਾਂ ਸਾਡੇ ਪਿੰਡ ਦੇ ਵਿੱਚ ਜਿੰਨੀ ਵਧੀਆ ਕੁਆਲਿਟੀ ਦੀਆਂ, ਜਿੰਨੀ ਅੱਛੀ ਕੁਆਲਿਟੀ ਦੀਆਂ ਲੱਗਣੀਆਂ ਚਾਹੀਦੀਆਂ ਸੀ, ਉਹ ਲੱਗੀਆਂ ਨਹੀਂ ਹੈਗੀਆਂ, ਵੀ ਇਹਦੇ ਵਿੱਚ ਕੋਈ ਵੱਡਾ ਘਪਲਾ ਹੈ, ਉਹਦੀ ਬਦਬੂ ਆ ਰਹੀ ਹੈ, ਉਹਦੀ ਸ਼ੰਕਾ ਹੈ। ਇਸ ਦੌਰਾਨ ਸਰਕਾਰ ਜਦੋਂ ਪਲਟੀ, ਅਸੀਂ ਇਹਦੀ ਇਨਕੁਆਇਰੀ ਸੀ ਜਿਹੜੀ, ਅਸੀਂ ਇਹਦੀ ਇਨਕੁਆਇਰੀ ਖੋਲ੍ਹੀ ਪੂਰੇ ਤੱਥ ਸਾਰਾਂ ਦੇ ਨਾਲ, ਵੀ ਇਹਦੀਆਂ ਅਸੀਂ ਦੋ ਇਨਕੁਆਇਰੀਆਂ ਕਰਾਈਆਂ ਪ੍ਰੋਪਰ, ਵੀ ਚੈੱਕ ਕਰਵਾਇਆ ਜਾਵੇ ਕੀ ਹੈ।
ਦੇਖੋ, ਨੰਬਰ ਇੱਕ, ਇਹ ਇਹ ਪਹਿਲਾਂ ਸਮਝਿਓ ਗੱਲ ਕੀ ਹੋਈ। ਇੱਕ ਕਰੋੜ ਰੁਪਈਏ ਦੀ ਜਿਹੜੀ ਗ੍ਰਾਂਟ ਆਈ ਸੀ, ਉਹ ਆਈ ਸੀ ਪੰਚਾਇਤ ਸਮਿਤੀ ਨੂੰ, ਜਿਹਨੂੰ ਬਲਾਕ ਸਮਿਤੀ ਕਹਿੰਦੇ। ਉਹ ਜਿਹੜਾ ਪੈਸਾ ਸੀ, ਉਹ ਪੰਜ ਲੱਖ ਰੁਪਈਆ ਪ੍ਰਤੀ ਪਿੰਡ ਦੇ ਹਿਸਾਬ ਨਾਲ ਵੀਹ ਪਿੰਡਾਂ ਦੇ ਖਾਤਿਆਂ 'ਚ ਟਰਾਂਸਫਰ ਹੋਣਾ ਚਾਹੀਦਾ ਸੀ। ਅਸੂਲ ਇਹ ਕਹਿੰਦਾ ਸੀ ਕਿ ਉਹ ਵੀਹ ਪਿੰਡਾਂ ਦੇ ਖਾਤਿਆਂ 'ਚ ਟਰਾਂਸਫਰ ਹੁੰਦਾ, ਤੇ ਜਿਹੜੀ ਪੰਚਾਇਤ ਹੈ, ਇੰਡੀਪੈਂਡੈਂਟ ਬਾਡੀ ਹੋਣ ਦੇ ਕਾਰਨ ਵੀਹ ਲੱਖ ਰੁਪਏ ਤੱਕ ਦਾ ਕੰਮ ਹੈ ਜਿਹੜੀ ਪੰਚਾਇਤ ਇੰਡੀਵਿਜੂਅਲ ਆਪਣੇ ਕੰਮ ਕਰਾ ਸਕਦੀ ਆ ਮਤਾ ਪਾ ਕੇ। ਪਰ ਇਹਨਾਂ ਨੇ ਸਾਰੇ ਕਾਨੂੰਨ ਛਿੱਕੇ ਟੰਗ ਕੇ ਇਹਨਾਂ ਨੇ ਕੀ ਕੀਤਾ? ਵੀਹ ਪਿੰਡਾਂ 'ਚ ਜਿਹੜੀ ਵੀਹ ਪਿੰਡਾਂ ਲਈ ਗ੍ਰਾਂਟ ਆਈ ਸੀ, ਉਸ ਵੀਹ ਪਿੰਡਾਂ ਦੀ ਗ੍ਰਾਂਟ ਇਹਦੇ ਵਿੱਚ ਜਿਹੜਾ ਮੈਂ ਬਾਅਦ ਚੋਂ ਦੱਸਦਾ ਇਹਦੇ 'ਚ ਦੋਸ਼ੀ ਕੌਣ ਕੌਣ ਨੇ। ਇਹਨਾਂ ਨੇ ਕੀ ਕੀਤਾ ਜੀ? ਉਸ ਸੰਮਤੀ 'ਚ ਆਈ ਗ੍ਰਾਂਟ ਨੂੰ ਪੰਚਾਇਤਾਂ ਨੂੰ ਟਰਾਂਸਫਰ ਨਹੀਂ ਕੀਤਾ। ਆਹ ਮੇਰੇ ਕੋਲ ਅਕਾਊਂਟ ਦੀ ਸਟੇਟਮੈਂਟ ਪਈ ਹੈ, ਇਹਨਾਂ ਪਿੰਡਾਂ ਦੀ ਅਕਾਊਂਟ ਸਟੇਟਮੈਂਟ, ਜਿਹੜੀ ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਆਹ ਆਏ ਹੋਏ ਨੇ ਇਹਨਾਂ ਦੇ ਪੈਸੇ, ਦੇਖਿਓ ਜੀ, ਦਸ ਗਿਆਰਾਂ ਦੋ ਹਜ਼ਾਰ ਵੀਹ ਨੂੰ ਚਾਲੀ ਲੱਖ ਰੁਪਈਆ ਇਹ ਟੋਟਲ ਆਇਆ ਸੀਗਾ ਡਿਪਟੀ ਇਕਨੋਮਿਕ ਸਟੈਟਿਸਟੀਕਲ ਐਡਵਾਈਜ਼ਰ ਲੁਧਿਆਣਾ ਵੱਲੋਂ। ਇਹਨਾਂ ਨੇ ਵੀਹ ਵੀਹ ਲੱਖ ਰੁਪਏ ਦੇ ਦੋ ਸਿੱਧੀਆਂ ਟਰਾਂਸਫਰਾਂ ਜੱਸੀ ਬਿਲਡਰਸ ਤੋਂ ਡਾਇਰੈਕਟ ਉਹਦੇ ਖਾਤੇ 'ਚ ਕਰਤੀਆਂ, ਜਿਹੜੀਆਂ ਕਿ ਸਰਾਸਰ ਜਾਣੀ ਕਿ ਕਾਨੂੰਨ ਨੂੰ ਸਿੱਕੇ ਤੇ ਟੰਗਤਾ। ਉਰੋਂ ਹੀ ਘਪਲਾ ਸ਼ੁਰੂ ਹੋ ਗਿਆ। ਫੇਰ ਸੱਠ ਲੱਖ ਰੁਪਈਆ ਫੇਰ ਆਇਆ ਇਹਨਾਂ ਕੋਲ, ਇਹ ਵੀ ਉਸੇ ਅਕਾਊਂਟ 'ਚੋਂ ਆਇਆ, ਤੇ ਇਹਨਾਂ ਨੇ ਇਹ ਗਿਆਰਾਂ ਇੱਕ ਦੋ ਹਜ਼ਾਰ ਇੱਕੀ ਨੂੰ ਆਇਆ, ਇਹਨਾਂ ਨੇ ਤੀਹ ਤੀਹ ਲੱਖ ਰੁਪਏ ਦੀਆਂ ਦੋ ਟਰਾਂਸਫਰਾਂ ਮਾਰੀਆਂ ਫੇਰ ਉਸ ਬੰਦੇ ਦੇ ਖਾਤੇ 'ਚ। ਹੁਣ ਜੇ ਜੇ ਤਾਂ ਪੰਚਾਇਤ ਦੇ ਖਾਤੇ 'ਚ ਆਉਂਦੇ ਪੰਜ ਪੰਜ ਲੱਖ ਰੁਪਏ, ਫਿਰ ਤਾਂ ਪੰਚਾਇਤ ਕੰਪੀਟੈਂਟ ਸੀ ਵੀ ਉਹ ਲਵਾ ਸਕਦੇ ਸੀ। ਪਰ ਹੁਣ ਇਹ ਬਲਾਕ ਸੰਮਤੀ ਕੋਲ ਸੀ ਇੱਕ ਕਰੋੜ ਰੁਪਈਆ, ਤਾਂ ਬਲਾਕ ਸੰਮਤੀ ਦੇ ਵਿੱਚ ਟੈਂਡਰ ਲੱਗਣਾ ਚਾਹੀਦਾ ਸੀ। ਇਹ ਜਿਹੜੇ ਲਾਈਟਾਂ ਲੱਗੀਆਂ ਨੇ, ਇੱਕ ਪਿੰਡ ਦੇ ਵਿੱਚ ਕਹਿੰਦੇ ਅਸੀਂ ਛੱਤੀ ਲਾਈਟਾਂ ਲਾਈਆਂ, ਇਹਦੇ ਟੈਂਡਰ ਲੱਗਣਾ ਚਾਹੀਦਾ ਸੀ। ਇਹਨਾਂ ਨੇ ਟੈਂਡਰ ਨਹੀਂ ਲਾਇਆ। ਦੇਖੋ ਕਿੱਡਾ ਘਪਲਾ ਕੀਤਾ ਇਹਨਾਂ ਨੇ ਜੀ। ਤਿੰਨ ਬੰਦਿਆਂ ਤੋਂ ਕੋਟੇਸ਼ਨਾਂ ਲੱਤੀਆਂ। ਨੰਬਰ ਇੱਕ ਕਿਹੜਾ? ਆਪ ਏ, ਦੇਖੋ ਕਿੱਡੀ ਵੱਡੀ ਠੱਗੀ ਆਪ ਏ। ਨੰਬਰ ਇੱਕ ਯੂਨੀਵਰਸਲ ਸੋਲਰ ਸਿਸਟਮ ਵਾਲੇ ਤੋਂ ਚੌਦਾਂ ਹਜ਼ਾਰ ਦੋ ਸੌ ਰੁਪਏ ਦੀ ਲੈ ਲਈ। ਦੇਖੋ ਆ ਸਾਈਨ ਜੇ ਕਰਾ ਲੇ ਆ ਤੁਸੀਂ, ਕੋਟੇਸ਼ਨ ਦੇਖੋ, ਆਈ ਜੀ ਕੋਟੇਸ਼ਨ ਹੁੰਦੀ ਹੈ। ਇੱਕ ਕਰੋੜ ਰੁਪਏ ਦਾ ਕੰਮ ਕਰ ਰਹੇ ਹੋ ਤੇ ਕੋਟੇਸ਼ਨ ਦਾ ਪੈਟਰਨ ਦੇਖੋ ਜੀ ਕੀ ਹੈ। ਇੱਕ ਤਾਂ ਇਹਦੇ ਤੋਂ ਆ ਲੈ ਲਈ ਕੋਟੇਸ਼ਨ, ਫਿਰ ਦੂਏ ਤੋਂ ਫੇਰ, ਅੱਛਾ ਰਾਈਟਿੰਗ ਦੇਖੋ ਤੁਸੀਂ, ਫਿਰ ਦੂਏ ਤੋਂ ਲੈ ਲਈ ਵਿਰਕ ਐਂਟਰਪ੍ਰਾਈਜ਼ ਵਾਲੇ ਤੋਂ, ਇਹ ਇੱਕ ਕਰੋੜ ਰੁਪਏ ਦੇ ਕੰਮਾਂ ਦੀਆਂ ਕੋਟੇਸ਼ਨ ਹੈ ਜੀ। ਉਹਦੇ ਤੋਂ ਲੈ ਲਈ ਚੌਦਾਂ ਹਜ਼ਾਰ ਦੀ, ਪਿਛਲੇ ਤੋਂ ਲੱਤੀ ਸੀ ਦੇਖੋ ਚੌਦਾਂ ਹਜ਼ਾਰ ਦੋ ਸੌ ਦੀ, ਇਹ ਤੋਂ ਲੈ ਲਈ ਦੋ ਸੌ ਰੁਪਇਆ ਘਟਾ ਕੇ ਚੌਦਾਂ ਹਜ਼ਾਰ ਦੀ। ਫਿਰ ਆਖਰ 'ਚ ਜਿਹੜਾ ਇਹਨਾਂ ਦਾ ਬੰਦਾ ਰੋਜ਼ ਕਾਰ 'ਚ ਬਹਿੰਦਾ ਸੀ, ਉਹਦਾ ਨਾਂ ਸੀ ਭੁਪਿੰਦਰ ਸਿੰਘ ਭਿੰਦਾ।
ਭਿੰਦੇ ਨੂੰ ਫਰਮ ਕ੍ਰੀਏਟ ਕਰਕੇ ਜੱਸੀ ਬਿਲਡਰਸ ਐਂਡ ਪ੍ਰਮੋਟਰਸ, ਉਹਦਾ ਮੁੰਡਾ ਜਸਦੇਵ ਸਿੰਘ, ਜਸਦੇਵ ਸਿੰਘ ਦੇ ਨਾਂ ਤੇ ਆ ਸਿਗਨੇਚਰ ਨੇ ਜਸਦੇਵ ਸਿੰਘ, ਜਸਦੇਵ ਸਿੰਘ ਭਿੰਦੇ ਦਾ ਮੁੰਡਾ, ਉਹਨੂੰ ਫਿਰ ਇਹਨਾਂ ਨੇ ਤੇਰਾਂ ਹਜ਼ਾਰ ਸੱਤ ਸੌ ਅੱਸੀ ਰੁਪਏ ਦੀ ਕੋਟੇਸ਼ਨ ਆਪ ਹੀ ਬਣਾ ਕੇ ਉਸ ਬੰਦੇ ਨੂੰ ਇਹਨਾਂ ਨੇ ਇੱਕ ਕਰੋੜ ਰੁਪਈਆ ਟਰਾਂਸਫਰ ਕਰਤਾ, ਇੱਕ ਕਰੋੜ ਰੁਪਈਆ ਟਰਾਂਸਫਰ ਕਰਤਾ ਜੀ। ਉਸ ਤੋਂ ਬਾਅਦ ਚੋਂ ਜੀ ਇਹ ਕੋਈ ਇਹ ਚ ਸਾਰਾ ਕਾਨੂੰਨ ਛਿੱਕੇ ਟੰਗਤਾ, ਹੋਈ ਗੱਲ। ਫੇਰ ਜੀ ਇਹ ਇੱਕ ਕਰੋੜ ਰੁਪਈਆ ਜਦੋਂ ਚਲੇ ਗਿਆ, ਫਿਰ ਇਹਦੇ ਤੇ ਬੜੀ ਲੰਬੀ ਚੌੜੀ ਇੱਕ ਜਾਂਚ ਬੈਠੀ, ਐਡੀ ਮੋਟੀ। ਫਿਰ ਇਹਦੀ ਆਹ ਪਈ ਆ ਜੀ ਇਹਦੀ ਪੂਰੀ ਦੀ ਪੂਰੀ ਪੰਚਾਇਤੀ ਰਾਜ ਵਿਭਾਗ ਦੀ ਐਨੇ ਬੰਦਿਆਂ ਦੀ ਇਹਦੀ ਜਾਂਚ ਵੀ ਇਹਦੇ 'ਚ ਕੀ ਕੁਛ ਕੀਤਾ ਜੀ ਇਹਨਾਂ ਨੇ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਘਪਲਾ ਹੋਇਆ। ਇਹਦੇ 'ਚ ਪੇਡਾ, ਜਿਹੜੀ ਪੇਡਾ ਹੈ ਨਾ, ਜਿਹੜੀ Solar Light ਲੱਗਣੀ ਹੈ, ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਇਹਦੇ ਕਾਨੂੰਨ ਨੇ ਜਿਹੜੇ ਉਹ ਪੇਡਾ ਦੇ ਲਾਗੂ ਹੋਣਗੇ ਪੰਜਾਬ ਐਨਰਜੀ ਦੇ, ਜੇ ਤੁਸੀਂ ਕੋਈ ਵੀ Solar Light ਲਾਣੀ ਹੈ। ਇਹਦੇ 'ਚ ਕਲੀਅਰ ਲਿਖਿਆ ਸੀ ਦੇਖੋ ਕਿ ਪੋਲ ਸਾਈਜ਼ ਸੌ ਐਮ ਐਮ ਮਾਰਕਾ ਜੋ ਕਿ ਕੰਕਰੀਟ ਮੱਡ ਤੋਂ ਬਗੈਰ ਹੋਵੇ। ਦੇਖੋ ਸੋਲਰ ਸਟਰੀਟ ਲਾਈਟ ਦਾ ਮਾਰਕਾ ਫਿਲਿਪਸ ਦਾ ਚਾਹੀਦਾ ਸੀ ਬਾਰਾਂ ਵਾਟ ਦਾ, ਸੋਲਰ ਪੈਨਲ ਮਾਰਕਾ ਕੋਮਾ ਸੋਲਰ ਅਤੇ ਪਲਾਜ਼ਾ ਸੋਲਰ ਦਾ। ਤਕਰੀਬਨ ਸਾਰੀਆਂ ਹੀ ਲਾਈਟਾਂ ਦੇ ਸੋਲਰ ਪੈਨਲ ਤੇ ਤਾਰ ਓਪਨ ਦੇ ਭਾਵ ਇਸ ਪਾਈਪ ਰਾਹੀਂ ਨਹੀਂ ਪਾਈ ਗਈ ਹੈ। ਦੇਖੋ ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਜੀ, ਜਿਹੜੇ ਸਪੈਸੀਫਿਕੇਸ਼ਨਾਂ ਦੇ ਪੋਲ ਲੱਗਣੇ ਚਾਹੀਦੇ ਸੀ, ਇੱਕ ਤਾਂ ਉਸ ਸਪੈਸੀਫਿਕੇਸ਼ਨ ਦੇ ਪੋਲ ਐ ਨਹੀਂ ਸੀ, ਉਹਦੀ ਹਾਈਟ ਘਟਾਤੀ, ਉਹਦਾ ਸਾਈਜ਼ ਘਟਾਤਾ। ਫਿਰ ਜਿਹੜੀ ਸਪੈਸੀਫਿਕੇਸ਼ਨਾਂ ਦੀਆਂ ਲਾਈਟਾਂ ਲੱਗਣੀਆਂ ਚਾਹੀਦੀਆਂ ਸੀ, ਉਹ ਸਪੈਸੀਫਿਕੇਸ਼ਨਾਂ ਦੀਆਂ ਲਾਈਟਾਂ ਨਹੀਂ ਲਾਈਆਂ, ਉਹ ਕਿਸੇ ਹੋਰ ਕੰਪਨੀ ਦੀਆਂ ਚੱਕ ਕੇ ਲਾਈਟਾਂ ਲਾਤੀਆਂ। ਜਦੋਂ ਇਹਦੇ ਤੇ ਫਿਰ ਜਿਹੜੀ ਥੱਲੇ ਕੰਕਰੀਟ ਪੈਣੀ ਸੀ, ਜਿੰਨੀ ਡੈਪਥ 'ਚ ਜਾਣਾ ਸੀ, ਜਿੰਨੀ ਕੰਕਰੀਟ ਪੈਣੀ ਸੀ, ਓਨੀ ਕੰਕਰੀਟ ਨਹੀਂ ਪਾਈ, ਓਨੀ ਡੈਪਥ ਨਹੀਂ ਪਾਈ। ਇਹਦੀ ਫਿਰ ਜੀ ਲੰਬੀ ਚੌੜੀ ਜੀ ਇਹਦੀ ਐਨੇ ਪੇਜਾਂ ਦੀ ਜਾਂਚ ਹੋਈ, ਇਹਨੂੰ ਬੜਾ ਲੰਬਾ ਸਮਾਂ ਲੱਗਿਆ ਜੀ ਜਾਂਚ ਕਰਨ। ਫਿਰ ਅਸੀਂ ਕੱਲੇ ਕੱਲੇ ਪਿੰਡ ਦੀ ਪਿੰਡ ਵਾਈਜ਼ ਇਹਨਾਂ ਤੇ ਰੇਜ਼ ਕੀਤੇ ਬਿੱਲ ਕਢਾਏ। ਆਹ ਦੇਖੋ ਕੱਲੇ ਕੱਲੇ ਪਿੰਡ ਦਾ ਬਿੱਲ ਕਿ ਕਿਵੇਂ ਕੀਤਾ। ਨਾ ਤਾਂ ਇਹਦੇ ਤੇ ਕੋਈ ਕਿਸੇ ਕਿਸਮ ਦਾ ਬਸ ਲਿਖਿਆ ਸੋਲਰ ਪੈਨਲ ਪਚੱਤਰ ਵਾਟ, ਨਾ ਤੇ ਤੇ ਕੋਈ ਕੰਪਨੀ ਲਿਖੀ, ਨਾ ਇਹਦੇ ਤੇ ਕੋਈ ਕੰਪਨੀ ਮੈਂਸ਼ਨ ਕੀਤੀ। ਉਦੋਂ ਬਾਅਦ ਚੋਂ ਇਹਦੇ ਆਹ ਪਾਏ ਹੋਏ ਨੇ ਰੇਟ ਕੱਲੇ ਕੱਲੇ ਪਿੰਡ ਦੇ ਵਿੱਚ ਪੰਜ ਪੰਜ ਲੱਖ ਰੁਪਏ ਦੀਆਂ। ਇਹ ਵੀਹ ਪਿੰਡਾਂ 'ਚ, ਮੈਂ ਪਿੰਡ ਵਾਲਿਆਂ ਨੂੰ ਕਹਿਣਾ, ਜਿਹੜੇ ਪਿੰਡਾਂ ਦਾ ਮੈਂ ਨਾਂ ਲਿੱਤਾ, ਆਪਣੇ ਪਿੰਡ 'ਚ ਚੈੱਕ ਕਰ ਲਿਓ ਜਾ ਕੇ। ਦੇਖੋ ਟੈਕਨੀਕਲ ਸਪੈਸੀਫਿਕੇਸ਼ਨ ਤਾਂ ਅੱਜ ਤੁਹਾਨੂੰ ਮੈਂ ਦੱਸ ਦੂੰਗਾ ਵੀ ਇਹਦੇ 'ਚ ਕੀ ਫਲਾ ਹੈ, ਕਿੰਨੇ ਦਾ ਘਪਲਾ ਹੋ ਗਿਆ, ਪਰ ਗਿਣਤੀ ਜਾ ਕੇ ਹੁਣ ਪਿੰਡਾਂ ਵਾਲੇ ਆਪ ਚੈੱਕ ਕਰ ਲੈਣ। ਇਹ ਕਹਿੰਦੇ ਨੇ ਅਸੀਂ ਕੱਲੇ ਕੱਲੇ ਪਿੰਡ 'ਚ ਛੱਤੀ ਲਾਈਟਾਂ ਲਾਈਆਂ।
ਧਿਆਨ ਨਾਲ ਗੱਲ ਸਮਝੋ, ਛੱਤੀ ਲਾਈਟਾਂ ਇਹ ਵੀਹ ਪਿੰਡਾਂ 'ਚ, ਫਿਰ ਤਾਂ ਜਗਮਗ ਜਗਮਗ ਕਰਦੇ ਹੋਣੇ ਚਾਹੀਦੇ ਸੀ ਪਿੰਡ। ਜਾ ਕੇ ਚੈੱਕ ਕਰ ਲਿਓ ਪਿੰਡ ਵਾਲਿਓ ਵੀ ਕਿਆ ਤੁਹਾਡੇ ਪਿੰਡ 'ਚ ਛੱਤੀ ਲਾਈਟਾਂ ਇਹਨਾਂ ਨੇ ਲਾਈਆਂ ਕਿ ਲੁਟੇਰਾ ਗੈਂਗ ਸਾਰਾ ਲੁੱਟ ਲੱਟ ਕੇ ਖਾ ਗਏ, ਤੇ ਉੱਥੇ ਉਰੇ ਤੁਹਾਨੂੰ ਕਹੀ ਗਏ ਵੀ ਅਸੀਂ ਲਾਈਟਾਂ ਲਾ ਰਹੇ ਹਾਂ ਤੇ ਲਾਈਟਾਂ ਕਿਤੇ ਕਾਗਜ਼ਾਂ 'ਚ ਲੱਗੀਆਂ। ਇਹ ਤੁਸੀਂ ਚੈੱਕ ਕਰ ਲਿਓ, ਕੋਈ ਨਹੀਂ ਦੱਸ ਦਿਓ। ਆਪਾਂ ਹਲੇ ਹੁਣ ਇਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ ਜਿਹੜੀ, ਜੇ ਉੱਥੇ ਲਾਈਟਾਂ ਨਾ ਪੂਰੀਆਂ ਹੋਈਆਂ ਫੇਰ ਇਹਦੇ ਵਿੱਚ ਇਹਨਾਂ ਨੇ ਇਹ ਕਿਹਾ ਵੀ ਅਸੀਂ ਪੰਜ ਸਾਲ ਲਈ ਲਾਈਟਾਂ ਦੀ ਮੇਨਟੇਨੈਂਸ ਕਰਾਂਗੇ। ਪੰਜ ਸਾਲ ਲਈ ਦੋ ਹਜ਼ਾਰ ਵੀਹ ਇੱਕੀ 'ਚ ਲਾਈਟਾਂ ਲੱਗ ਰਹੀਆਂ ਨੇ ਤੇ ਪੰਜ ਸਾਲ ਉਹਦੇ ਪੱਚੀ ਛੱਬੀ 'ਚ ਹੋਣੇ ਨੇ। ਤੇ ਮੈਂ ਪਿੰਡਾਂ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਟੀਮ ਭੇਜ ਕੇ ਇਨਕੁਆਇਰੀ ਕਰਵਾਈ ਤਾਂ ਉਹਦੇ ਚੋਂ ਲਗਭਗ ਲਗਭਗ ਸੱਤਰ ਪਰਸੈਂਟ, ਕਹਿਣਾ ਸੌਖਾ, ਸੱਤਰ ਪਰਸੈਂਟ ਤੋਂ ਉੱਤੇ ਦੀਆਂ ਲਾਈਟਾਂ ਟੋਟਲ ਬੰਦ ਪਈਆਂ, ਡਿਫੰਕਟ ਪਈਆਂ। ਕਿਤੇ ਕੋਈ ਲਾਈਟ ਹੈ ਜਿਹੜੀ ਉਹ ਚੱਲਦੀ ਰਹੀ, ਕਿਸੇ ਦੀ ਬੈਟਰੀ ਗਾਇਬ ਹੈ, ਕੋਈ ਸਬ ਸਟੈਂਡਰਡ ਹੋਣ ਕਰਕੇ ਬੰਦ ਹੋ ਗਈ, ਕਿਸੇ ਦੀ ਮਿਆਦ ਘੱਟ ਹੈ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਜਿਹੜਾ ਕਿ ਇਹ ਸ਼ਰੇਆਮ ਇਹਨਾਂ ਨੇ ਗਲਤ ਕੰਮ ਘਪਲਾ ਕਰਤਾ। ਹੁਣ ਆ ਜਾਂਦੀ ਅੱਗੇ ਰਿਪੋਰਟ। ਰਿਪੋਰਟ ਤਿਆਰ ਕੀਤੀ, ਅਸੀਂ ਤਾਂ ਨਹੀਂ ਕੀਤੀ, ਸੰਤੋਖ ਸਿੰਘ ਦੀ ਇਹ ਤਾਂ ਸ਼ਿਕਾਇਤ ਸੀ। ਆਹ ਹੈਗੀ ਇਲੈਕਟ੍ਰੀਕਲ ਡਿਪਾਰਟਮੈਂਟ ਦੀ ਰਿਪੋਰਟ, ਇਲੈਕਟ੍ਰੀਕਲ ਡਿਪਾਰਟਮੈਂਟ ਦੀ ਜੋ ਮੈਂ ਦੇ ਰਿਹਾ, ਮੇਰੇ ਤੋਂ ਰਿਪੋਰਟਾਂ ਲੈ ਜਿਓ, ਇਹਨੂੰ ਪਬਲਿਸ਼ ਕਰ ਦਿਓ, ਦੱਸ ਦਿਓ। ਆਹ ਹੈਗੀ ਹੈ ਐਕਸੀਅਨ ਦੀ ਰਿਪੋਰਟ ਥੱਲੋਂ ਬਣ ਕੇ ਵੀ। ਇਹ ਦੋਏ ਰਿਪੋਰਟਾਂ 'ਚ ਆਹ ਕਲੀਅਰਲੀ ਲਿਖਿਆ ਗਿਆ, ਉਹਨਾਂ ਵੱਲੋਂ ਅਨੁਲੱਗ ਓ ਦੇ ਅਧਿਕਾਰੀਆਂ ਵੱਲੋਂ ਉਠਾਏ ਗਏ ਨੁਕਤਿਆਂ ਸੰਬੰਧੀ ਜਵਾਬ ਦੀ ਰਿਪੋਰਟ ਤਿਆਰ ਕਰਕੇ ਪੇਸ਼ ਕੀਤੀ ਗਈ ਹੈ ਅਤੇ ਇਸ ਮਾਮਲੇ ਵਿੱਚ ਪਹਿਲਾਂ ਕੀਤੀ ਗਈ ਅਸੈਸਮੈਂਟ ਅਨੁਸਾਰ ਕੁੱਲ ਰਿਕਵਰੀ ਦੀ ਰਾਸ਼ੀ ਚੌਵੀ ਲੱਖ ਬਵੰਜਾ ਹਜ਼ਾਰ ਸੱਤ ਸੌ ਛਿਆਸੀ ਰੁਪਏ। ਇੱਕ ਕਰੋੜ ਰੁਪਏ ਦੇ ਕੰਮ ਚੋਂ ਵੀਰੇ, ਇੱਕ ਕਰੋੜ ਰੁਪਏ ਦੇ ਕੰਮ ਚੋਂ ਪੱਚੀ ਲੱਖ ਰੁਪਈਏ ਬੰਦੇ ਖਾ ਗਏ, ਪੱਚੀ ਲੱਖ ਰੁਪਈਆ। ਮਤਲਬ ਕਿਸੇ ਕੰਮ ਚੋਂ ਤੁਸੀਂ ਦੇਖੋ ਉਹਦੇ ਚੋਂ ਪ੍ਰੋਫਿਟ ਤਾਂ ਲਹਿਦਾ ਕੱਢਣਗੇ ਇਹ, ਜਿਹੜੀ ਉਹਦੀ ਕੀਮਤ ਹੈ, ਇਹ ਤਾਂ ਬਾਹਰੋਂ ਬਾਹਰ ਦੀ ਕਮਾਈ ਹੈ ਜਿਹੜੀ ਇਹ ਬਾਹਰੋਂ ਬਾਹਰ ਕਰ ਗਏ। ਮਤਲਬ ਕਿ ਲੋਕ ਇਮਾਨਦਾਰੀ ਨਾਲ ਖੂਨ ਪਸੀਨੇ ਨਾਲ ਨਾਲ ਤਾਂ ਟੈਕਸ ਭਰਦੇ ਸੀ, ਨਾਲ ਇਹਨਾਂ ਨੂੰ ਵੋਟਾਂ ਪਾਈਆਂ ਦਸ ਸਾਲ ਖੰਨੇ ਦੇ ਲੋਕਾਂ ਨੇ, ਦਸ ਸਾਲ ਲਈ ਚੁਣਿਆ। ਕਦੇ ਕਿਸੇ ਦਾ ਹਵਾਲਾ, ਦਾਦੇ ਦਾ ਹਵਾਲਾ ਦਿੰਦੇ ਨੇ, ਕਦੇ ਕਿਸੇ ਦਾ ਹਵਾਲਾ ਦਿੰਦੇ ਨੇ, ਨਿਮਾਣੇ ਬਣਦੇ, ਨਤਾਣੇ ਬਣਦੇ ਨੇ ਵੀ ਸਾਨੂੰ ਮੌਕਾ ਦਿਓ। ਦਸ ਸਾਲ ਲੋਕਾਂ ਨੇ ਮੌਕਾ ਦਿੱਤਾ। ਆ ਇੱਕ ਜਾਂਚ ਹੈ, ਸਿਰਫ ਇੱਕ ਸਿਰਫ ਇੱਕ ਕੰਮ ਦੀ ਜਾਂਚ ਕਰਾਈ ਹੈ, ਪੱਚੀ ਲੱਖ ਰੁਪਏ ਦਾ ਘਪਲਾ ਸਬੂਤਾਂ ਸਮੇਤ। ਇੱਕ ਤਾਂ ਹੁੰਦਾ ਨਾ ਮੈਂ ਹਵਾਈ ਗੱਲਾਂ ਕਰਾਂ ਵੀ ਹਵਾ 'ਚ ਗੱਲਾਂ ਕਰਾਂ, ਚਲੋ ਜੀ ਐਂ ਹੋ ਜਾਊਗਾ ਉਹ ਨਾ, ਇੱਕ ਇੱਕ ਡਾਕੂਮੈਂਟ, ਪੜਤਾਲੀਆ ਰਿਪੋਰਟਾਂ, ਦੋ ਵਾਰ ਜਾਂਚ ਕਰਾਈ ਹੈ, ਦੋਏ ਰਿਪੋਰਟਾਂ ਇਹਦੇ ਨਾਲ ਨੱਥੀ ਨੇ। ਸੋ ਮੈਂ ਜਿੱਥੇ ਇਹ ਜਿਹੜੇ ਅਫਸਰ ਇਹਦੇ ਵਿੱਚ ਇਨਵੋਲਵ ਸੀ, ਜੇਈ, ਏਈ, ਬੀਡੀਪੀਓ ਉਸ ਸਮੇਂ ਦਾ, ਜਿਹਨੇ ਇਹ ਸਾਰੀਆਂ ਤੇ ਠੇਕੇਦਾਰ, ਇਹ ਮੇਨ ਅਕਿਊਜ਼ਡ ਜਸਦੇਵ ਸਿੰਘ ਜਿਹੜਾ ਕਿ ਭਿੰਦੇ ਦਾ ਮੁੰਡਾ। ਭਿੰਦਾ ਕੌਣ ਹੈ ਹੁਣ ਉਹ ਵੀ ਸੁਣ ਲਿਓ। ਆਹ ਹੈ ਜੀ ਫੋਟੋ ਆ, ਆਹ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਦੀ ਫੋਟੋ ਦੇ ਥੱਲੇ ਆ ਗੁਰਕੀਰਤ ਸਿੰਘ ਕੋਟਲੀ, ਆ ਭਿੰਦਾ, ਆ ਨਾਲ ਰਾਜਾ ਗਿੱਲ। ਇਹ ਸੈਂਟਰ 'ਚ ਇਹਨਾਂ ਨੇ ਭਿੰਦਾ ਖੜਾਇਆ ਹੋਇਆ, ਗਲ ਦੇ ਵਿੱਚ ਕਾਂਗਰਸ ਦਾ ਉਹ ਪਾ ਕੇ, I D card ਪਾ ਕੇ। ਅੱਗੇ ਚੱਲੋ ਜੀ, ਆਹ ਕੇਕ ਕੱਟਦਿਆਂ ਦੀਆਂ ਫੋਟੋਆਂ ਹੈ। ਆਹ ਇਹ ਸਾਰਾ ਜਿਹੜਾ ਇਹਨਾਂ ਦਾ ਗਰੁੱਪ ਆ ਉਹ ਖੜਾ ਆ, ਨਾਲ ਖੜਾ ਉਰੇ ਭਿੰਦਾ, ਗੱਲ ਸਮਝੀ ਤੁਸੀਂ। ਉਦੋਂ ਬਾਅਦ ਚੋਂ ਆਹ ਤਾਂ ਤੁਹਾਨੂੰ ਦਿਖਾਏ ਦਿੱਤੀ ਆ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੀ ਫੋਟੋ ਹੈ। ਆਹ ਖੜੇ ਨੇ ਇਹ, ਹੁਣ ਇੱਧਰ ਸੱਜੇ ਹੱਥ ਖੜਾ ਭਿੰਦਾ, ਗਲ 'ਚ ਪਾਈ। ਆਹ ਫਿਰ ਇਹਨਾਂ ਦੀ ਪੂਰੀ ਦੀ ਪੂਰੀ ਟੀਮ ਖੜੀ ਹੈ ਜਿਹੜੀ ਖੰਨੇ ਦੀ ਸੇਵਾ ਕਰਕੇ ਗਈ ਹੈ ਦਸ ਸਾਲ ਵਧੀਆ ਤਰੀਕੇ ਨਾਲ। ਇਹ ਸੇਵਾਦਾਰਾਂ ਦੇ ਵਿੱਚੋਂ ਉਰੇ ਫੇਰ ਆ ਪਿੱਛੇ ਭਿੰਦਾ ਖੜਾ ਜੀ, ਦੇਖੋ ਜੀ। ਉਦੋਂ ਬਾਅਦ ਚੋਂ ਆਹ ਆਪਣੇ ਦਾਦਾ ਜੀ ਦੀ ਸਮਾਧ ਦੇ ਉੱਤੇ ਇਹ ਮੱਥਾ ਟੇਕਣ ਪਹੁੰਚੇ ਹੋਏ ਨੇ ਤੇ ਮੱਥਾ ਟੇਕਣ ਸਮੇਂ ਆ ਫੇਰ ਇਹਨਾਂ ਦੇ ਨਾਲ ਭਿੰਦਾ ਖੜਾ ਜੀ, ਦੇਖੋ ਜੀ। ਯਾਰ ਤੁਸੀਂ ਹੱਦ ਕਰਤੀ, ਐਦਾਂ ਕੋਈ ਲੁੱਟਦਾ ਹੁੰਦਾ? ਆ ਫਿਰ ਇਹ ਤਿੰਨੇ ਜਣੇ ਖੜੇ ਨੇ, ਇੱਕ ਇਹਨਾਂ ਦਾ ਜਿਹੜਾ ਮੇਨ ਬੰਦਾ ਆਹ ਖੰਨੇ ਦਾ ਸਾਬਕਾ ਐਮ ਐਲ ਏ ਤੇ ਨਾਲ ਇਹ ਇਹਨਾਂ ਦਾ ਓ ਐਸ ਡੀ ਜਿਹੜੀਆਂ ਗੰਦੀਆਂ ਤੇ ਵਾਹੀਆਤ ਵੀਡੀਓਆਂ ਬਣਾ ਕੇ ਵਾਇਰਲ ਕਰਦਾ। ਇਹ ਇਹ ਨਾਲ ਓ ਐਸ ਡੀ ਜਿਹੜੀਆਂ ਧੀਆਂ ਭੈਣਾਂ ਦੇ ਨਾਲ ਬੈਠ ਕੇ ਸੁਣੀਆਂ ਵੀ ਨਹੀਂ ਜਾ ਸਕਦੀਆਂ ਉਹ ਵੀਡੀਓਜ਼। ਸ਼ਰਮ ਆਉਂਦੀ ਹੈ ਸਾਨੂੰ, ਸ਼ਰਮ ਆਉਂਦੀ ਹੈ ਵੀ ਆਹ ਗੰਦ, ਆਹ ਲੱਚਰਪੁਣਾ ਇਹ ਫੈਲਾਉਂਦੇ ਨੇ। ਤੇ ਨਾਲ ਆ ਫੇਰ ਆ ਜਿਹਨੇ ਘਪਲਾ ਕੀਤਾ, ਇਹ ਇਹਨਾਂ ਦੇ ਸਾਰਾ ਭਿੰਦਾ ਖੜਾ। ਆ ਫੇਰ ਇਹਨਾਂ ਦਾ ਪੂਰਾ ਦਾ ਪੂਰਾ ਖੜਾ ਗਰੁੱਪ, ਇਹ ਨਾਲ ਫੇਰ ਇਹਦੇ ਵਿੱਚ ਆਹ ਆਹ ਸਾਈਡ ਤੇ ਭਿੰਦਾ ਖੜਾ। ਬਈ ਗੱਲ ਸੁਣੋ, ਤੁਸੀਂ ਲੋਕਾਂ ਨੇ ਤੁਹਾਨੂੰ ਵੋਟਾਂ ਸੇਵਾ ਲਈ ਪਾਈਆਂ ਸੀ ਕਿ ਤੁਸੀਂ ਆਪਣੇ ਨਾਲ ਗੱਡੀਆਂ 'ਚ ਬੈਠ ਕੇ ਚੌਵੀ ਘੰਟੇ ਜਿਹੜੇ ਤੁਹਾਡੇ ਨਾਲ ਤੁਰਨ ਫਿਰਨ ਕਿ ਉਹ ਬੰਦਿਆਂ ਨੂੰ ਤੁਸੀਂ ਟੈਂਡਰ ਦਵਾਓ, ਠੇਕੇ ਦਵਾਓ, ਇਹਦੇ ਲਈ ਪਾਈਆਂ ਸੀ? ਗੱਲ ਦਾ ਜਵਾਬ ਦਿਓ। ਲੋਕਾਂ ਨੇ ਵੋਟਾਂ ਤੁਹਾਨੂੰ ਇਸ ਲਈ ਪਾਈਆਂ ਸੀ ਕਿ ਤੁਸੀਂ ਇਮਾਨਦਾਰੀ ਨਾਲ, ਆਪਣੀ ਦਿਆਨਤਦਾਰੀ ਦੇ ਨਾਲ ਤੁਸੀਂ ਪੰਜਾਬ ਦੇ ਲੋਕਾਂ ਦੀ, ਖੰਨੇ ਦੇ ਲੋਕਾਂ ਦੀ ਸੇਵਾ ਕਰੋ। ਤੁਸੀਂ ਸੇਵਾ ਕੀ ਕਰਨੀ ਸੀ? ਤੁਹਾਡੇ ਨਾਲ ਜਿਹੜੇ ਲੋਕ ਜੁੜੇ ਹੋਏ ਸੀ, ਜਿਨ੍ਹਾਂ ਦਾ ਕੋਈ ਟੈਕਨੀਕਲ ਬੈਕਗ੍ਰਾਉਂਡ ਨਹੀਂ, ਜਿਨ੍ਹਾਂ ਨੂੰ ਸਟਰੀਟ ਲਾਈਟ ਦਾ ਇੱਲ ਤੋਂ ਕੁੱਕੜ ਨਹੀਂ ਪਤਾ, ਉਹ ਬੰਦਿਆਂ ਨੂੰ ਤੁਸੀਂ ਚੱਕ ਕੇ ਟੈਂਡਰ ਦੇ ਦਿੱਤੇ। ਹੁਣ ਸਟਰੀਟ ਲਾਈਟ ਦੀ ਕੁਆਲਿਟੀ ਦੇਖੋ। ਆ ਮੈਂ ਸਟਰੀਟ ਲਾਈਟ ਲਈ, ਆਹ ਚੱਕੋ ਜੀ ਸਟਰੀਟ ਲਾਈਟ। ਆਹ ਸਟਰੀਟ ਲਾਈਟ ਹੈ ਜੀ ਜਿਹੜੀ ਕਿ ਇਹਨਾਂ ਨੇ ਪਿੰਡਾਂ ਦੇ ਵਿੱਚ ਆਹ ਲਾਈ ਆ, ਆਹ ਕੰਪਨੀ ਆ ਦੇਖ ਲਓ, ਇਹ ਸਟਰੀਟ ਲਾਈਟ ਹੈ ਜੀ। ਇਹ ਸਟਰੀਟ ਲਾਈਟਾਂ ਇਹਨਾਂ ਨੇ ਯਾਨੀ ਕਿ ਲੋਕਾਂ ਦੇ ਨਾਲ ਧੋਖੇ ਕਰਕੇ ਇਹ ਸਟਰੀਟ ਲਾਈਟਾਂ ਇਹਨਾਂ ਨੇ ਲੋਕਾਂ ਨੂੰ ਮੜੀਆਂ। ਮੈਂ ਤੁਹਾਡੇ ਜਰੀਏ ਇਹ ਇੱਕ ਤਾਂ ਹੱਥ ਜੋੜ ਕੇ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਤੇ ਆਪਣੇ ਇਹਨਾਂ ਇਲਾਕੇ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਇੱਕ ਤਾਂ ਇਹਨਾਂ ਤੋਂ ਸੁਚੇਤ ਹੋ ਜਾਓ, ਬਚੋ ਇਹਨਾਂ ਤੋਂ, ਜਿੰਨਾ ਬਚ ਸਕਦੇ ਹੋ ਬਚੋ। ਆਪਾਂ ਸਾਰੇ ਲੋਕ ਪੰਜਾਬ ਨੂੰ ਪਿਆਰ ਕਰਦੇ ਹਾਂ, ਆਪਾਂ ਪੰਜਾਬੀ ਹਾਂ, ਅਸੀਂ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਹਾਂ। ਅਸੀਂ ਪੰਜਾਬ ਦਾ ਭਲਾ ਮੰਗਦੇ ਹਾਂ, ਸੁੱਖ ਮੰਗਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਹੈ ਜਿਹੜਾ ਸਾਡਾ ਅੱਗੇ ਵਧੇ। ਨੰਬਰ ਇੱਕ, ਇੱਕ ਤਾਂ ਇਹਨਾਂ ਤੋਂ ਸਤਰਕ ਰਹੋ। ਦੂਸਰਾ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਦੋਸ਼ੀ ਚਾਹੇ ਮਹਿਕਮੇ ਦੇ ਅਫਸਰ ਹੋਣ, ਚਾਹੇ ਠੇਕੇਦਾਰ ਹੋਵੇ, ਇੱਕ ਵੀ ਬੰਦਾ ਇਹਦੇ ਚੋਂ ਹੁਣ ਬਖਸ਼ਿਆ ਨਹੀਂ ਜਾਊਗਾ। ਅਸੀਂ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸੌ ਸਾਹਿਬ ਜੀ, ਤੇ ਦੋ ਬੰਦੇ ਪ੍ਰਮੋਸ਼ਨ ਵੀ ਦਿੱਤੀਆਂ ਗਈਆਂ ਇਹਦੇ ਵਿੱਚ।
ਜਦੋਂ ਪੜਤਾਲੀਆ ਰਿਪੋਰਟ ਫਾਈਨਲ ਹੋ ਕੇ ਆਂਦੀ ਹੈ, ਜਦੋਂ ਤੱਕ ਜਿੰਨੀ ਦੇਰ ਪੜਤਾਲ ਚੱਲਦੀ ਹੈ ਉਨੀ ਦੇਰ ਕੋਈ ਦੋਸ਼ੀ ਨਹੀਂ ਹੁੰਦਾ। ਜਦੋਂ ਪੜਤਾਲ ਫਾਈਨਲ ਰੂਪ ਲੈ ਜਾਂਦੀ ਹੈ, ਉਸ ਤੋਂ ਬਾਅਦ ਚ ਕੋਈ ਬੰਦਾ ਦੋਸ਼ੀ ਕਰਾਰ ਹੁੰਦਾ। ਹੁਣ ਇਹ ਜਿਹੜੀ ਪੜਤਾਲ ਆ ਆਪਣੇ ਅੰਤਿਮ ਅੰਜਾਮ ਤੇ ਫਾਈਨਲ ਰਿਪੋਰਟ ਇਹਦੀ ਬਣ ਕੇ ਸਾਡੇ ਕੋਲ ਪਰਸੋਂ ਆ ਗਈ ਸੀ। ਹੁਣ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਪਾਏ ਗਏ, ਉਹ ਸਸਪੈਂਡ ਵੀ ਹੋਣਗੇ, ਚਾਰਜ ਸ਼ੀਟ ਵੀ ਹੋਣਗੇ, ਉਹਨਾਂ ਤੋਂ ਰਿਕਵਰੀ ਵੀ ਕੀਤੀ ਜਾਊ। ਇਹ ਪੈਸਾ ਲੋਕਾਂ ਦਾ ਪੈਸਾ ਹੈ, ਇਹ ਲੋਕਾਂ ਦੇ ਖੂਨ ਪਸੀਨੇ ਦਾ ਪੈਸਾ ਹੈ। ਪਾਈ ਪਾਈ ਚੁੰਨੀ ਚੁੰਨੀ ਇਹਨਾਂ ਤੋਂ ਰਿਕਵਰ ਕਰਾਂਗੇ, ਚੁੰਨੀ ਚੁੰਨੀ। ਤੁਹਾਨੂੰ ਇੰਨੀ ਗੱਲ ਦੱਸਾਂ।
ਕ੍ਰਿਮੀਨਲ ਐਕਸ਼ਨ ਵੀ ਕੋਈ ਹੋ ਰਿਹਾ ਜੀ?
ਹਾਂਜੀ,
ਕੋਈ criminal action, F I R ਵਗੈਰਾ ਜੀ?
ਹੰਡਰਡ ਪਰਸੈਂਟ ਅਸੀਂ ਇਹਦੇ ਤੇ ਜੇ ਕ੍ਰਿਮੀਨਲ ਐਕਸ਼ਨ ਦੀ ਰਿਕੁਆਇਰਮੈਂਟ ਹੋਊਗਾ, ਅਸੀਂ ਹੰਡਰਡ ਪਰਸੈਂਟ ਇਹਨੂੰ ਕ੍ਰਿਮੀਨਲ ਐਕਸ਼ਨ ਦੇ ਇਹਦੇ 'ਚ ਰਿਕੁਆਇਰ ਕਰਾਂਗੇ, ਜੇਕਰ ਇਹ ਇਹ ਜਿਹੜੀ ਵਸੂਲੀ ਹੈ ਇਹ ਜੇਕਰ ਨਹੀਂ ਕਰਵਾ।
ਮੰਤਰੀ ਸਾਹਿਬ, ਜਿਹੜਾ ਤੁਸੀਂ ਕਹਿ ਰਹੇ ਪ੍ਰਮੋਸ਼ਨ, ਚਲੋ ਜਿਹੜੀ ਚੱਲਦੀ ਸੀ ਇਨਕੁਆਰੀ ਹੋ ਜਾਂਦੀ ਹੈ, ਹੁਣ ਡਿਮੋਸ਼ਨ ਹੋਊਗੀ ਜੀ ਉਹਨਾਂ ਦਾ?
ਡਿਮੋਸ਼ਨ ਉਹ ਸਸਪੈਂਡ ਹੋਣਗੇ ਜੀ, ਡਿਮੋਸ਼ਨ ਤੋਂ ਬਾਅਦ ਹੀ ਉਹ ਸਸਪੈਂਡ ਹੋਣਗੇ, ਚਾਰਜ ਸ਼ੀਟ ਹੋਣਗੇ ਜੀ ਉਹ ਪ੍ਰੋਪਰ ਉਹਨਾਂ ਦੇ ਧਾਰਾ ਅੱਠ ਦੇ ਅਧੀਨ, ਜਿਹੜੀ ਸਭ ਤੋਂ ਮਤਲਬ ਕਿ ਹੈਵੀ ਸਜ਼ਾਵਾਂ ਹੁੰਦੀਆਂ, ਅੱਠ ਦੇ ਅਧੀਨ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊ।
ਇੱਕ ਤਾਂ ਇਹ ਵੀਹ ਪਿੰਡਾਂ ਦਾ ਉਹਨਾਂ ਨੇ ਜਿਹੜੀ ਆਰ ਟੀ ਆਈ ਪਾਈ ਸੀ, ਤੇ ਬਾਕੀ ਜਿਹੜੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਕੰਮ ਹੋਇਆ ਜੀ, ਉਹਨਾਂ ਦੀ ਵੀ ਇਨਕੁਆਰੀ ਅੱਗੇ?
ਉਹਨਾਂ ਦੀ ਚੱਲ ਰਹੀ ਹੈ ਪੈਰਲਲ, ਹਾਲੇ ਤਾਂ ਆਣੇ ਹੈ, ਹਜੇ ਤਾਂ ਸ਼ੁਰੂਆਤ ਹੋਈ ਹੈ, ਹਲੇ ਫਸਟ ਫੇਜ਼ ਹੈ, ਇੱਕ ਪਹਿਲਾ ਫੇਜ਼, ਹਲੇ ਹਜੇ ਤਾਂ ਸ਼ੁਰੂਆਤ ਕੀਤੀ ਹੈ ਇਹਨਾਂ ਦੀ। ਜਿਹੜਾ ਇਹ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਗੁੰਮਰਾਹ ਕਰਦੇ ਫਿਰਦੇ ਨੇ ਨਾ, ਜਿਹੜਾ ਇਹ ਸ਼ਹਿਰ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਨੇ, ਇਹ ਹਲੇ ਸ਼ੁਰੂਆਤ ਹੈ, ਹਲੇ ਪਹਿਲਾ ਫੇਜ਼ ਹੈ। ਹੁਣ ਅੱਛਾ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਮੈਂ ਮੀਡੀਆ ਦੇ ਮਾਧਿਅਮ ਰਾਹੀਂ। ਹੁਣ ਇਸ ਤੋਂ ਬਾਅਦ 'ਚੋਂ ਇੱਕ ਪੀਸੀ ਕਰਨਗੇ, ਪਹਿਲੇ ਹੀ ਦੱਸਦੇ ਹਾਂ। ਉਸ ਪੀਸੀ 'ਚ ਪਤਾ ਕੀ ਕਰਨਗੇ? ਉਸ ਪੀਸੀ ਦੇ ਵਿੱਚ ਪਹਿਲੇ ਹੀ ਦੱਸ ਦਿੰਦੇ ਕੀ ਕਹਿਣਗੇ। ਇਹ ਕਹਿਣਗੇ ਜੀ ਇਹ ਤਾਂ ਪੋਲੀਟੀਕਲ ਵੈਂਡੇਟਾ ਹੈ ਜੀ, ਇਹ ਤਾਂ ਸਾਡੇ ਨਾਲ ਪੋਲੀਟੀਕਲੀ ਧੱਕਾ ਕੀਤਾ ਜਾ ਰਿਹਾ ਜੀ। ਹੁਣੇ ਹੀ ਦੱਸ ਦਿੰਦਾ, ਜੇ ਪੋਲੀਟੀਕਲ ਵੈਂਡੇਟਾ ਹੈ, ਆ ਚਾਰ ਸੌ ਪੇਜਾਂ ਦੀ ਰਿਪੋਰਟ ਨਹੀਂ ਬਣ ਸਕਦੀ। ਪੋਲੀਟੀਕਲ ਵੈਂਡੇਟਾ ਹੁੰਦਾ ਬਿਨਾਂ ਕਾਗਜ਼ਾਂ ਤੋਂ, ਬਿਨਾਂ ਸਬੂਤਾਂ ਤੋਂ ਬੈਠ ਕੇ ਤੁਸੀਂ ਬੋਲੋ, ਫੇਰ ਹੁੰਦਾ ਪੋਲੀਟੀਕਲ ਵੈਂਡੇਟਾ। ਜਦੋਂ ਤੁਸੀਂ ਆਧਾਰ ਤੇ ਸਬੂਤਾਂ ਦੇ ਆਧਾਰ ਤੇ ਬੋਲੋ, ਜਦੋਂ ਇਹਦੇ ਵਿੱਚ ਆਫੀਸਰ ਵੀ ਇਨਵੋਲਵ ਹੋਣ ਤੇ ਉਹਨਾਂ ਤੇ ਬਣਦੀ ਕਾਰਵਾਈ ਹੋਵੇ, ਫਿਰ ਪੋਲੀਟੀਕਲ ਵੈਂਡੇਟਾ ਨਹੀਂ ਹੁੰਦਾ, ਫਿਰ ਤੁਸੀਂ ਮਾੜੀ ਕਰਤੂਤ ਕੀਤੀ ਹੈ।
ਜਿਸ ਤਰ੍ਹਾਂ ਤੁਸੀਂ ਤਸਵੀਰਾਂ ਵੀ ਜੱਗ ਜ਼ਾਹਿਰ ਕੀਤੀਆਂ ਨੇ, ਕਿੰਨੀ ਕੁ ਪੂਰੇ ਮਾਮਲੇ 'ਚ ਸਿਆਸੀ ਪੁਸ਼ਤ ਪਨਾਹੀ ਮੰਨਦੇ?
ਪੂਰੀ ਪੁਸ਼ਤ ਪਨਾਹੀ ਸੀਗੀ ਜੀ। ਜੇ ਸਿਆਸੀ ਪੁਸ਼ਤ ਪਨਾਹੀ ਨਾ ਹੁੰਦੀ, ਹਜੇ ਤਾਂ ਸ਼ੁਰੂਆਤ ਮੈਂ ਤੁਹਾਨੂੰ ਦੱਸਿਆ, ਜਿੱਥੇ ਜਿੱਥੇ ਇਸ ਇਹ ਕੰਪਨੀ ਨੇ ਇਕੱਲਾ ਸੋਲਰ ਲਾਈਟਾਂ ਦਾ ਕੰਮ ਨਹੀਂ ਕੀਤਾ, ਕਿਤੇ ਭੁਲੇਖੇ ਚੋਂ ਵੀ ਆ ਜਸਦੇਵ ਸਿੰਘ ਜਾਂ ਇਹ ਭੁਪਿੰਦਰ ਸਿੰਘ ਭਿੰਦੇ ਨੇ ਕਿਤੇ ਕੱਲੀਆਂ ਸੋਲਰ ਲਾਈਟਾਂ ਦਾ ਕੰਮ ਕੀਤਾ। ਇਹਨੇ ਖੰਨੇ ਸ਼ਹਿਰ 'ਚ ਉਸ ਸਮੇਂ ਦੇ ਵਿੱਚ ਇਹਨੂੰ ਹੋਰ ਵੀ ਬਹੁਤ ਠੇਕੇ ਦੇ ਰੱਖੇ ਸੀ। ਉਹ ਸਾਰੇ ਠੇਕਿਆਂ ਦੀ ਅਸੀਂ ਜਾਂਚ ਕਰਵਾ ਰਹੇ ਹਾਂ, ਪੈਰਲਲ ਚੱਲ ਰਹੀ ਹੈ। ਜਿਵੇਂ ਜਿਵੇਂ ਜਿਹੜੀ ਜਿਹੜੀ ਜਾਂਚ ਆਪਣੀ ਸਿਰੇ ਆਪਣੇ ਉਹਦੇ ਤੇ ਜਾਂਦੀ ਜਾਊਗੀ ਅੰਜਾਮ ਤੇ, ਇਸੇ ਤਰੀਕੇ ਨਾਲ ਤੁਹਾਨੂੰ ਪੀਸੀ ਕਰਕੇ ਕੱਲੀ ਕੱਲੀ ਇਹਨਾਂ ਦੀ ਕਰਤੂਤ, ਕੱਲੀ ਕੱਲੀ ਇਹਨਾਂ ਦੀ ਕੀਤੀ ਹਰਕਤ ਤੁਹਾਨੂੰ ਜੱਗ ਜ਼ਾਹਰ ਕਰਾਂ।
ਤੇ ਸਰ, ਇਹਦੇ ਵਿੱਚ ਇੱਕ ਹੋਰ ਵੀ ਹੈ, ਜੀਐਸਟੀ ਵੀ ਨਾਲ ਲਗਾਈ ਗਈ ਹੈ ਅਠਾਰਾਂ ਪਰਸੈਂਟ।
ਹਾਂਜੀ,
ਉੱਤੇ ਵੀ ਸਰ ਕੁਛ ਹੈਗਾ ਨਾਲ?
ਇਹ ਉਹ ਤਾਂ ਦੇਖੋ ਜੀ ਪੜਤਾਲ ਹੀ ਆ, ਜੋ ਪੜਤਾਲ ਹੈ ਇਹਦੇ ਚ ਜੋ ਉਹਨਾਂ ਨੇ ਕੀਤੀ ਹੈ। ਅਸੀਂ ਤਾਂ ਹੁਣ ਇਹਨਾਂ ਨੇ ਸ਼ਰੇਆਮ ਇਹਦੇ ਤੇ ਲਿਖ ਕੇ ਭੇਜਤਾ ਸਾਨੂੰ, ਆ ਤੇ ਰਿਪੋਰਟ ਤੇ ਲਿਖਿਆ ਹੋਇਆ ਵੀ ਇਹਨਾਂ ਤੋਂ ਬਣਦੀ ਜਿਹੜੀ ਰਿਕਵਰੀ ਹੈ, ਆ ਉਹਨਾਂ ਨੇ ਕਲੀਅਰ ਲਿਖਿਆ ਚੌਵੀ ਲੱਖ ਬਵੰਜਾ ਹਜ਼ਾਰ ਸੱਤ ਸੌ ਛਿਆਸੀ ਰੁਪਏ ਦੀ ਇਹਨਾਂ ਤੋਂ ਜਿਹੜੀ ਹੈ ਉਹ ਰਿਕਵਰੀ ਬਣਦੀ ਹੈ, ਰਿਕਵਰੀ ਰਾਸ਼ੀ ਬਣਦੀ ਹੈ। ਅਸੀਂ ਤਾਂ ਰਿਕਵਰੀ ਕਰਾਂਗੇ ਜੀ, ਇਹਨਾਂ ਤੋਂ ਰੁਪਈਆ ਨਹੀਂ ਛੱਡਣਾ। ਲੋਕਾਂ ਦਾ ਪੈਸਾ, ਲੋਕਾਂ ਦੇ ਖੂਨ ਪਸੀਨੇ ਦਾ ਪੈਸਾ, ਲੋਕ ਵਿਚਾਰੇ ਸੜਕਾਂ ਤੇ ਵਿਚਾਰੇ ਆਪਣੀਆਂ ਦਿਹਾੜੀਆਂ ਜੋਤੇ ਕਰਦੇ, ਇਹਨਾਂ ਨੂੰ ਟੈਕਸ ਦੀਆਂ ਪੈਸੇ ਭਰਦੇ ਨੇ ਤੇ ਜਿਹੜੀਆਂ ਐਸ਼ਪਰਸਤੀਆਂ ਕਰਦੇ ਨੇ, ਇਹਨਾਂ ਦੀ ਇਹ ਚੌਵੀ ਲੱਖ ਬਵੰਜਾ ਹਜ਼ਾਰ ਸੱਤ ਸੌ ਛਿਆਸੀ ਰੁਪਏ ਰਿਕਵਰ ਕਰਕੇ ਦੇਵਾਂਗੇ। ਅਗਲੀ ਜਾਂਚਾਂ ਚੱਲ ਰਹੀਆਂ, ਜਲਦੀ ਹੋਰ ਵੇਰਵਿਆਂ ਦੇ ਨਾਲ ਤੇ ਹੋਰ ਘਪਲਿਆਂ ਦੇ ਨਾਲ ਇਹਨਾਂ ਦੇ ਨਾਲ ਤੁਹਾਨੂੰ ਮਿਲਦੇ। ਧੰਨਵਾਦ।
Thank you.